ਯਾਰ, ਤੇਰੇ ਬਾਰੇ ਨੂੰ ਮੇਰਾ ਗਲਾ ਵੀ ਨਹੀਂ ਚੜ੍ਹਦਾ।
ਨਹੀਂ ਨਹੀਂ ਉਸਤਾਦ ਜੀ।
ਅੱਜ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ, ਤੁਹਾਡੇ ਸਾਰਿਆਂ ਦੇ ਪਿਆਰੇ ਨੀਟੂ ਸ਼ਟਰਾਂ ਵਾਲੇ ਜੀ, ਜਿਹੜੇ ਮੇਰੇ ਮੁਕਾਬਲੇ 'ਚ ਇਲੈਕਸ਼ਨ ਲੜ ਰਹੇ, ਉਹ ਆਏ ਹੈ। ਮੈਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ। ਮੈਂ ਅੱਜ ਵੀ ਰੱਬ ਰੱਬ ਕਰਕੇ ਇਲੈਕਸ਼ਨ ਕੱਢਿਆ ਪੂਰਾ, ਤੇ ਮੈਨੂੰ ਐ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲੈ ਜਾਣੀਆਂ, ਮੇਰੇ ਤੋਂ ਅੱਗੇ ਜਾਣਗੇ, ਪਰ ਅੱਜ ਇਹ ਮੇਰੇ ਪਾਸ ਆ ਗਏ। ਇਹ ਕਹਿੰਦੇ ਵੀ ਜੇ ਮੈਂ ਜਿੱਤ ਵੀ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇ ਦਾਂਗਾ। ਮੈਂ ਨੀਟੂ ਸ਼ਟਰਾਂ ਵਾਲੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਲੈਕਸ਼ਨ ਤੋਂ ਬਾਅਦ ਆ ਕੇ ਸਪੋਰਟ ਦਿੱਤੀ ਹੈ।
ਦੇਖੋ ਜੀ, ਹਾਰ ਜਿੱਤ ਤਾਂ ਰੱਬ ਦੇ ਅਹ, ਹੈਗੇ ਆ ਪੱਲੇ ਔਰ ਰੱਬ ਆਪਣੇ ਕੋਲ ਰੱਖਦਾ ਹਾਰ ਜਿੱਤ ਦਾ। ਤੇ ਸਭ ਤੋਂ ਪਹਿਲਾਂ ਮੈਂ ਕਹੂੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ, ਤੂੰ ਹੀ ਨਿਰੰਕਾਰ।